ਹੈਲੋ ਜੀ ਸਾਰਿਆਂ ਨੂੰ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਮਾਰਨਿੰਗ ਟਾਈਮ ਮੈਂ ਬਣਾ ਰਹੀ ਹਾਂ ਜੀ ਅੱਜ ਡਾਕਟਰ ਸਾਹਿਬ ਦੇ ਲਈ ਜੂਸ। ਜੂਸ ਆਪਾਂ ਬਣਾ ਰਹੇ ਹਾਂ ਜੀ, ਇਹ ਹੈਗੀ ਮੌਸੰਮੀ, ਗਾਜਰ ਤੇ ਇਹ ਮੈਂ ਥੋੜ੍ਹੇ ਜਿਹੇ ਪੀਸ ਸੰਤਰੇ ਦੇ ਲਏ ਨੇ, ਬਾਕੀ ਖਾ ਲਿਆ ਸੀ ਅੱਧਾ ਸੰਤਰਾ। ਅੱਧਾ ਸੰਤਰਾ ਪਾਵਾਂਗੀ ਵਿੱਚ। ਤੇ ਅੱਗੇ ਤਾਂ ਉਹ ਪਈਆਂ ਹੁੰਦੀਆਂ ਨੇ ਆਪਣੇ ਬੀਟਰੂਟ, ਅੱਜ ਤਾਂ ਬੀਟਰੂਟ ਵੀ ਹੈ ਨਹੀਂਗਾ, ਤੇ ਮੈਂ ਕਿਹਾ ਚਲੋ ਇਹਦਾ ਹੀ ਜੂਸ ਬਣਾ ਕੇ ਦਿੰਦੀ ਹਾਂ ਡਾਕਟਰ ਸਾਹਿਬ ਨੂੰ। ਇਹ ਆਪਾਂ ਜੂਸਰ ਲੈ ਲਿਆ ਏ। ਹੈ ਨਾ। ਲਓ ਜੀ, ਆਹ ਦੇਖੋ, ਡਾਕਟਰ ਸਾਹਿਬ ਰਾਤੀ ਫੇਰ ਲੈ ਕੇ ਆਏ ਸੀਗੇ ਇਹ, ਜਿਹੜਾ ਮੈਂ ਸਾਗ ਦੇ ਵਿੱਚ ਪਾਇਆ ਸੀ। ਤੁਹਾਨੂੰ ਪੁੱਛਿਆ ਸੀ ਵੀ ਇਹਨੂੰ ਕੀ ਕਹਿੰਦੇ ਆ, ਕੀ ਨਾਮ ਹੈਗਾ ਇਹਦਾ। ਵੈਸੇ ਮੈਂ ਨੈੱਟ 'ਤੇ ਸਰਚ ਕਰਕੇ ਦੇਖਿਆ ਸੀ, ਉਹਦੇ ਵਿੱਚ ਇਹਨੂੰ ਵਾਟਰ ਸਪੀਨਚ ਕਹਿੰਦੇ ਸੀ। ਤੇ ਬਾਕੀ ਤੁਸੀਂ ਵੀ ਦੱਸਿਓ ਜੀ ਕਮੈਂਟ ਕਰਕੇ। ਚਲੋ ਜੀ, ਦੇਖਦੇ ਹਾਂ ਅੱਜ ਇਹਦੀ ਸਬਜ਼ੀ ਬਣਾ ਕੇ, ਭੁਰਜੀ ਬਣਾ ਕੇ, ਆਲੂ ਪਾ ਕੇ ਕਹਿੰਦੇ ਇਹਦੀ ਨਾ ਭੁਰਜੀ ਬਣਦੀ ਹੈ ਜਾਂ ਸਬਜ਼ੀ ਕਹਿ ਲਓ। ਤੇ ਸਾਗ ਦੇ ਵਿੱਚ ਤਾਂ ਆਪਾਂ ਪਾਈ ਸੀ, ਹੁਣ ਸਾਗ ਵਿੱਚ ਤਾਂ ਪਤਾ ਨਹੀਂ ਲੱਗਦਾ ਵੀ ਇਹਦਾ ਟੇਸਟ ਕੀ ਸੀਗਾ। ਤੇ ਆਪਾਂ ਅੱਜ ਇਕੱਲੀ ਇਹਦੀ ਭੁਰਜੀ ਬਣਾਵਾਂਗੇ। ਤੇ ਚਲੋ ਦੇਖਦੇ ਹਾਂ ਜੀ ਫਿਰ ਕਿਸ ਤਰ੍ਹਾਂ ਦੀ ਬਣਦੀ ਹੈ ਇਹਦੀ ਸਬਜ਼ੀ, ਹੈ ਨਾ। ਕਹਿੰਦੇ ਬਹੁਤ ਜ਼ਿਆਦਾ ਇਹਦੇ ਵਿੱਚ ਆਇਰਨ ਹੁੰਦਾ ਹੈ, ਆਇਰਨ ਦੇ ਨਾਲ ਭਰਪੂਰ ਇਹ ਗ੍ਰੀਨ ਸਬਜ਼ੀ ਹੈਗੀ ਹੈ। ਚਲੋ ਜੀ, ਪਹਿਲਾਂ ਆਪਾਂ ਇਹਨੂੰ ਸਵਾਰਦੇ ਹਾਂ।
ਚਲਾ ਗਿਆ।
ਮੈਂ ਅੰਦਰ ਆਵਾਜ਼ਾਂ ਮਾਰੀ ਜਾਂਦੀ ਹਾਂ ਤੁਹਾਨੂੰ। ਹੈਂ ਬਈ, ਤੁਸੀਂ ਕਦੋਂ ਨਿਕਲ ਗਏ ਸੀ ਬਾਹਰ? ਮੈਂ ਦੇਖੀ ਜਾਵਾਂ, ਮੈਂ ਕਿਹਾ ਵੀ ਅੰਦਰੋਂ ਨਿਕਲੇ ਹੀ ਨਹੀਂ ਹੈਗੇ ਕਮਰੇ 'ਚ।
ਕੀ ਲੈ ਕੇ ਆਏ? ਟਲੇ ਨਹੀਂ ਹੈਗੇ ਤੁਸੀਂ ਹੈਂ। ਮੈਂ ਤੁਹਾਨੂੰ ਕਹੀ ਜਾਂਦੀ ਵੀ ਰੈਸਟ ਕਰੋ ਤੁਸੀਂ, ਨਾ ਫਿਰੀ ਜਾਵੋ ਵਾਧੂ ਦਾ। ਟੈਸਟ ਕਰਾਇਆ?
ਉਹ ਮੈਂ ਤਾਂ ਟੈਸਟ ਟੈਸਟ ਕਰਾ ਕੇ ਆਇਆ।
ਕਰਾਇਆ? ਕੀ ਕਹਿੰਦੇ
1,21,000।
ਹੈ?
1,21,000।
ਫਿਰ ਤਾਂ ਹੋਰ ਵੀ ਘੱਟ ਗਏ।
ਘਟੇ ਨਹੀਂ, ਸਟੇਬਲ ਤਾਂ ਆਏ ਗਏ।
ਅੱਛਾ।
ਨਹੀਂ ਤਾਂ ਸਾਲੇ ਥੱਲੇ ਚਲੇ ਜਾਣਾ ਸੀਗਾ।
ਮਤਲਬ ਵੀ ਉਦੋਂ ਹਨਾ ਹੋਰ ਘੱਟ ਗਏ ਹੋਣਗੇ ਤੇ ਉਹ ਫਿਰ ਉਸ ਤੋਂ ਬਾਅਦ ਵਧੇ ਨੇ ਹਨਾ।
ਉਹ ਸਟੇਬਲ ਤਾਂ ਹੈਗੇ ਨੇ ਇੱਥੇ ਹੁਣ।
ਹਾਂ, ਫਿਰ 21,000 ਘੱਟ ਹੀ ਨੇ ਫਿਰ।
ਇਹ ਘੱਟ ਆ।
ਹੂੰ ਹੂੰ
ਮੈਂ ਉਹਨੂੰ ਕਿਹਾ, ਮੈਂ ਤਾਂ ਠੀਕ ਲੱਗਦਾ ਪਹਿਲਾਂ ਨਾਲੋਂ। ਕਹਿੰਦੇ ਸਟੇਬਲ ਟੀਵੀ ਵੀ ਗਲਤ ਨਹੀਂ ਗੱਲ ਹੈਗੀ, ਨਹੀਂ ਤਾਂ ਕਹਿੰਦਾ ਵੀ ਇੱਕਦਮ ਥੱਲੇ ਚਲੇ ਜਾਂਦੇ ਨੇ ਇਹ।
ਹੂੰ। ਖਬਰ ਠੀਕ ਆ ਕਿ ਨਹੀਂ ਰਿਪੋਰਟ?
ਹੂੰ। ਹੂੰ।
ਰਿਪੋਰਟ ਅਗਲੇ ਦੀ ਵੀ ਖਬਰ ਠੀਕ ਆ ਕਿ ਨਹੀਂ।
ਇਹ ਵੀ ਤਾਂ ਵਿੱਚ ਪਾਉਣੇ ਹੋਣਗੇ, ਆਹ ਜਿਹੜਾ ਕੱਢੀ ਜਾਂਦੀ ਹੈ।
ਆਹ ਥੋੜਾ ਪਾਉਣੇ, ਡੰਡੀਆਂ ਪੱਕੀਆਂ ਨੇ ਇਹ ਤਾਂ। ਹਾਂ, ਮੈਂ ਕਿਹਾ ਰਿਪੋਰਟ ਸਹੀ ਵੀ ਹੋਊਗੀ, ਮੈਨੂੰ ਤਾਂ ਨਹੀਂ ਲੱਗਦੀ ਹੈਗੀ ਫਿਰ, ਕਿਉਂਕਿ ਹੁਣ ਤਾਂ ਵਧਣੇ ਚਾਹੀਦੇ ਸੀ।
ਕਿਉਂ? ਨਹੀਂ ਨਹੀਂ, ਮੇਰੇ ਮੁੰਡੇ ਨੇ ਤਾਂ ਆਹ ਨਵੀਂ ਕਰਵਾਈ ਹੈ।
ਨਹੀਂ, ਮੈਨੂੰ ਨਹੀਂ, ਕਿਸੇ ਹੋਰ ਨੂੰ ਟੈਸਟ ਕਰਵਾਇਓ ਦੁਬਾਰਾ ਤੋਂ।
ਹੁਣ ਹੋਰ ਤੋਂ ਕਰਵਾ ਕੇ ਲੈ ਕੇ ਆਇਆ ਪਹਿਲੇ ਨਾਲੋਂ। ਭੁੱਖ ਲੱਗੀ ਹੈ।
ਚਲੋ ਫਿਰ ਆਪਾਂ ਪਿੰਡ ਚੱਲਦੇ ਹਾਂ।
ਲਾ ਭੁੱਖ ਲੱਗੀ ਹੈ।
ਹੁਣ ਤਾਂ ਜੂਸ ਪੀਤਾ ਏ। ਭੁੱਖੇ ਦੇ ਵਿੱਚ ਰੋਟੀ ਕਹਿੰਦੇ ਘੱਟ ਖਾਈ ਦੀ ਹੁੰਦੀ ਹੈ, ਫਰੂਟ ਵਗੈਰਾ ਵੱਧ ਖਾਵੋ।
ਉਹ ਖਾਣੀ ਤਾਂ ਇੱਕ ਟਾਈਮ ਹੀ ਖਾਣੀ ਹੈ 24 ਘੰਟੇ ਦੇ ਵਿੱਚ।
ਹਾਂ, ਤੇ ਫਿਰ ਹਲੇ ਟਾਈਮ।
ਇਹ ਕੌਮ ਮੱਕੀ ਜੀ ਹੈ।
ਹਾਂ, ਉਹ ਕੌਮ ਮੱਕੀ ਜਿਹੜੀ ਹੁੰਦੀ ਹੈ ਨਾ, ਉਹ ਥੋੜੀ ਜਿਹੀ ਹੋਰ ਤਰ੍ਹਾਂ ਦੀ ਹੁੰਦੀ ਹੈ, ਹੈਗੀ ਤਾਂ ਇੱਦਾਂ ਜਿਹੀ ਹੋਈ ਆ।
ਇਹਦੇ ਪੱਤੇ ਪਤਲੇ ਨੇ।
ਹਾਂ, ਇਹਦੇ ਪੱਤੇ ਪਤਲੇ ਆ, ਕੌਮ ਮੱਕੀ ਥੋੜੇ ਜਿਹੇ ਚੌੜੇ ਪੱਤੇ ਹੁੰਦੇ ਆ। ਚਲੋ ਦੇਖਦੇ ਆ ਇਹਦੀ ਕੱਲੀ ਸਬਜ਼ੀ ਬਣਾ ਕੇ।
ਆਲੂ ਪਾਇਓ ਵਿੱਚ।
ਹਾਂ, ਆਲੂ ਪਾ ਕੇ ਭੁਰਜੀ ਬਣੂਗੀ ਫਿਰ।
ਉਹ ਸਲੇਟ ਵੀ ਲੈ ਲਓ।
ਜੇ ਜ਼ਿਆਦਾ ਘਟਣੇ ਹੁੰਦੇ ਹਨਾ, ਨਹੀਂ ਤਾਂ ਪਰਸੋਂ ਚੌਥੇ ਦੇ ਕਰਵਾਏ ਹੋਏ ਨੇ, ਵੱਧ ਘਟ ਜਾਣੇ ਸੀਗੇ ਹਨਾ, ਜੇ ਕਿਤੇ ਜ਼ਿਆਦਾ ਘਟਣੇ ਹੁੰਦੇ।
ਹੂੰ ਹੂੰ ਹੂੰ। ਉਹ ਘਟ ਕੇ ਵਧੇ ਹੋਣ।
ਹਾਂ, ਹੋ ਸਕਦਾ ਘਟ ਕੇ ਵਧੇ ਹੋਣ, ਇਹ ਵੀ ਹੋ ਸਕਦਾ।
ਹੂੰ।
ਨਹੀਂ ਤਾਂ ਇਹ ਤਾਂ ਫਿਰ ਇੰਨੀ ਛੇਤੀ ਥੱਲੇ ਚਲੇ ਜਾਂਦੇ ਨੇ।
ਸਵੇਰੇ ਦੁਪਹਿਰੇ ਸ਼ਾਮ ਦਾ ਫਰਕ ਪੈ ਜਾਂਦਾ।
ਹਾਂ। ਜੁਗਨੂ ਨੇ ਖਾਣਾ ਖਾਧਾ ਨਹੀਂ ਆਪਣਾ।
ਹਾਂ।
ਪਤਾ ਨਹੀਂ, ਗੁੱਸੇ ਹੋਇਆ, ਗੁੱਸੇ ਹੋਇਆ ਹੋਇਆ।
ਜ਼ਿਆਦਾ ਜ਼ਿਆਦਾ ਘੂਰਤਾ। ਜੁਗਨੂ ਓਏ, ਤੂੰ ਖਾਣਾ ਪੁੱਤ, ਆ ਜਾ।
ਸੇਬ ਖਾਂਦਾ ਤਾਂ ਸੇਬ?
ਨਾ, ਸੇਬ ਕਿੱਥੇ ਖਾਂਦਾ ਇਹ ਟਿੰਡਾ ਜਿਹਾ। ਕਿਸੇ ਨੂੰ ਇਹਦੇ ਬਾਰੇ ਪਤਾ ਹੀ ਨਹੀਂ ਹੋਣਾ, ਕਿਸੇ ਨੇ ਕੀਤਾ ਨਹੀਂ ਹੈਗਾ, ਕੋਈ ਰਿਪਲਾਈ ਦਿੱਤਾ ਨਹੀਂ ਹੈਗਾ। ਮੈਂ ਪੁੱਛਿਆ ਸੀ ਨਾ ਵੀ ਇਹਨੂੰ ਕੀ ਕਹਿੰਦੇ ਆ, ਜ਼ਿਆਦਾ ਕਿਸੇ ਨੂੰ ਪਤਾ ਹੀ ਨਹੀਂ ਹੋਣਾ ਇਹਦੇ ਬਾਰੇ ਕੀ ਚੀਜ਼ ਹੈ ਇਹ, ਕਿਉਂਕਿ ਆਪਾਂ ਨੂੰ ਵੀ ਹੈ ਨਹੀਂ ਸੀ ਪਤਾ।
ਹੂੰ।
ਹੋ ਸਕਦਾ ਕਿਸੇ ਨੂੰ ਨਹੀਂ ਪਤਾ ਹੋਣਾ ਨਾ। ਚਲੋ ਜੀ, ਧੋਈਏ ਹੁਣ ਆਪਾਂ ਇਹਨੂੰ, ਧੋ ਕੇ ਫਿਰ ਬਣਾਉਂਦੇ ਹਾਂ। ਲਓ ਜੀ, ਜਿਹੜੀ ਆਪਾਂ ਨਾ ਇਹ ਸਬਜ਼ੀ ਬਣਾਉਣ ਲੱਗੇ ਹਾਂ ਗ੍ਰੀਨ ਵਾਟਰ ਸਪਿਨਚ, ਇਹਨੂੰ ਮੈਂ ਨਾ ਨੈੱਟ 'ਤੇ ਸਰਚ ਕਰਕੇ ਦੇਖਿਆ ਸੀ। ਇਹ ਚਾਈਨੀਜ਼ ਇਹਨੂੰ ਸਪਿਨਚ ਵੀ ਕਹਿੰਦੇ ਆ ਅਤੇ ਬਹੁਤ ਸਾਰੇ ਨਾਮ ਨੇ, ਆਪਣੇ ਇੰਡੀਅਨ ਨਾਮ ਵੀ ਹੈਗੇ ਨੇ, ਕਲਮੀ ਸਾਗ ਵੀ ਕਹਿੰਦੇ ਨੇ, ਪਤਾ ਨਹੀਂ ਇੱਕ ਹੋਰ ਨਾਰੀ ਨਾਰੀ ਸਾਗ, ਕੋਈ ਇਸ ਤਰ੍ਹਾਂ ਦਾ ਵੀ ਨਾਮ ਹੈਗਾ, ਹੋਰ ਬਹੁਤ ਸਾਰੇ ਨਾਮ ਹੈਗੇ ਨੇ ਇਹਦੇ। ਅਤੇ ਚਲੋ ਆਪਾਂ ਨਾ ਇਹਦੀ ਰੈਸਪੀ ਸ਼ੇਅਰ ਕਰਦੇ ਹਾਂ। ਅਤੇ ਵੈਸੇ ਤਾਂ ਇਹਨੂੰ ਬੋਇਲ ਕਰਕੇ ਉੱਦਾਂ ਹੀ ਗਾਰਲਿਕ ਵਗੈਰਾ ਅਤੇ ਅਨੀਅਨ ਵਗੈਰਾ ਪਾ ਕੇ ਬਣਾਉਂਦੇ ਆ, ਸਿਰਫ ਬੋਇਲ ਕਰਕੇ ਹੀ। ਪਰ ਮੈਂ ਨਾ ਇਹਦੀ ਭੁਰਜੀ ਟਾਈਪ ਬਣਾਵਾਂਗੀ ਆਲੂ ਪਾ ਕੇ, ਅਤੇ ਥੋੜ੍ਹੀ ਖਾਣ ਨੂੰ ਵੀ ਸਵਾਦ ਲੱਗੇ। ਅਤੇ ਚਲੋ ਜੀ, ਬਣਾਉਂਦੇ ਹਾਂ ਆਪਾਂ ਇਹਦੀ ਸਬਜ਼ੀ। ਇਹਦੇ ਜੀ ਆਪਾਂ ਨੇ ਇਹ ਕੱਟ ਲਿਆ। ਵੈਸੇ ਮੈਂ ਜਿਹੜੀਆਂ ਇਹਦੀ ਰੈਸਪੀ ਵਗੈਰਾ ਦੇਖੀਆਂ ਸੀਗੀਆਂ, ਉਹਦੇ ਵਿੱਚ ਤਾਂ ਉਹਨਾਂ ਨੇ ਸਾਬਤ ਹੀ ਸੁੱਟੇ ਹੋਏ ਆ ਇੱਦਾਂ ਡੰਡੀਆਂ ਸਣੇ, ਪਰ ਮੈਂ ਇਹਨੂੰ ਥੋੜ੍ਹੀ ਥੋੜ੍ਹੀ ਜਿਹੀਆਂ ਪੱਕੀਆਂ ਜਿਹੀਆਂ ਡੰਡੀਆਂ ਕੱਢ ਦਿੱਤੀਆਂ ਸੀ ਅਤੇ ਇੱਦਾਂ ਇਸ ਤਰ੍ਹਾਂ ਕੱਟ ਲਏ ਨੇ। ਅਤੇ ਆਪਾਂ ਨੇ ਇੱਧਰ ਲਸਣ, ਅਦਰਕ, ਮਿਰਚਾਂ, ਪਿਆਜ਼, ਟਮਾਟਰ ਵਗੈਰਾ ਲੈ ਲਏ ਨੇ ਅਤੇ ਆਲੂ ਵੀ ਆਪਾਂ ਨੇ ਕੱਟ ਕੇ ਰੱਖ ਲਏ ਨੇ। ਅਤੇ ਬਣਾਉਂਦੇ ਜੀ ਆਪਾਂ ਭੁਰਜੀ ਟਾਈਪ। ਪਾਉਂਦੇ ਜੀ ਆਪਾਂ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ। ਅਤੇ ਆਪਾਂ ਇਹਨੂੰ ਜੀ ਬੜੇ ਹੀ ਸਿੰਪਲ ਤਰੀਕੇ ਨਾਲ ਬਣਾਵਾਂਗੇ, ਕੋਈ ਖਾਸ ਇਹਦੇ ਵਿੱਚ ਮਸਾਲੇ ਵਗੈਰਾ ਵੀ ਨਹੀਂ ਪਾਉਣੇ। ਤੇਲ ਆਪਣਾ ਗਰਮ ਹੋ ਗਿਆ ਅਤੇ ਲਸਣ ਪਾਉਂਦੇ ਆਪਾਂ ਬਰੀਕ ਬਰੀਕ ਕੱਟਿਆ ਹੋਇਆ, ਅਤੇ ਨਾਲ ਹੀ ਪਾ ਦਿੰਦੇ ਹਾਂ ਜੀ ਆਪਾਂ ਅਦਰਕ। ਹੁਣ ਪਾ ਦਿੰਦੇ ਜੀ ਆਪਾਂ ਹਰੀਆਂ ਮਿਰਚਾਂ ਅਤੇ ਪਿਆਜ਼। ਲਓ ਜੀ, ਆਪਾਂ ਨੇ ਇਹਨਾਂ ਪਿਆਜ਼ ਨੂੰ ਬਹੁਤ ਜ਼ਿਆਦਾ ਫਰਾਈ ਨਹੀਂ ਕਰਨਾ ਹੈਗਾ। ਪਾ ਦਿੰਦੇ ਜੀ ਆਪਾਂ ਟਮਾਟਰ। ਅਤੇ ਆਪਾਂ ਜੀ ਮਸਾਲੇ ਨੂੰ ਵੀ ਕੋਈ ਜ਼ਿਆਦਾ ਨਹੀਂ ਪਕਾਉਣਾ ਹੈਗਾ ਵੀ ਆਪਾਂ ਕੋਈ ਗਰੇਵੀ ਜਿਹੀ ਬਣਾਉਣੀ ਹੈ ਬਸ। ਹੁਣ ਇਸ ਤੋਂ ਬਾਅਦ ਜੀ ਆਪਾਂ ਪਾ ਦਿੱਤੇ ਆ ਜੀ ਆਲੂ, ਅਤੇ ਆਲੂਆਂ ਨੂੰ ਆਪਾਂ ਪਹਿਲਾਂ ਪਕਾਵਾਂਗੇ, ਕਿਉਂਕਿ ਫਿਰ ਨਾ ਨਹੀਂ ਤਾਂ ਕੱਚੇ ਜਿਹੇ ਰਹਿ ਜਾਂਦੇ ਆ। ਆਪਾਂ ਸਬਜ਼ੀ ਨੂੰ ਤਾਂ ਕਿਉਂਕਿ ਜ਼ਿਆਦਾ ਨਹੀਂ ਪਕਾਉਣਾ। ਲਓ ਜੀ, ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਆਲੂਆਂ ਨੂੰ ਪਹਿਲਾਂ ਪਕਾਵਾਂਗੇ।
ਉਹ ਜੀ ਆਲੂ ਆਪਣੇ ਕੁਛ ਹੱਦ ਤੱਕ ਪੱਕ ਗਏ ਨੇ ਤੇ ਹੁਣ ਆਪਾਂ ਪਾ ਦਿੰਨੇ ਜੀ ਇਹਦੇ ਵਿੱਚ ਵਾਟਰ ਸਪਿਨਚ ਕਹਿ ਲਓ, ਕਲਮੀ ਸਾਗ ਕਹਿ ਲਓ, ਕੁਛ ਮਰਜ਼ੀ ਕਹਿ ਲਓ, ਕਿਉਂਕਿ ਮੈਨੂੰ ਇਹਦਾ ਨਾਮ ਤਾਂ ਵੈਸੇ ਪੂਰਾ ਪਤਾ ਨਹੀਂ ਹੈਗਾ। ਤੁਸੀਂ ਜ਼ਰੂਰ ਜੀ ਕਮੈਂਟ ਕਰਕੇ ਦੱਸਿਓ ਵੀ ਇਹਨੂੰ ਕਹਿੰਦੇ ਕੀ ਹੈ ਆਪਣੇ ਇੰਡੀਆ ਦੇ ਵਿੱਚ। ਲਓ ਜੀ, ਆਪਾਂ ਫਲੇਮ ਜਿਹੜੀ ਹੈਗੀ ਆ ਲੋ ਟੂ ਮੀਡੀਅਮ ਰੱਖਾਂਗੇ, ਬਹੁਤ ਹਾਈ ਫਲੇਮ 'ਤੇ ਨਹੀਂ ਇਹਨੂੰ ਆਪਾਂ ਪਕਾਉਣਾ, ਢੱਕ ਕੇ ਆਪਾਂ ਪਕਾਵਾਂਗੇ ਲੋ ਫਲੇਮ 'ਤੇ। ਲਓ ਜੀ, ਆਪਣੀ ਭੁਰਜੀ ਬਣ ਗਈ ਹੈ। ਦੇਖੋ ਬਹੁਤ ਹੀ ਵਧੀਆ ਲੱਗ ਰਹੀ ਹੈ, ਜਿਸ ਤਰ੍ਹਾਂ ਨਾ ਮੇਥਿਆਂ ਦੀ ਆਪਣੀ ਭੁਰਜੀ ਹੁੰਦੀ ਹੈ ਉਸ ਤਰ੍ਹਾਂ ਦੀ ਲੱਗ ਰਹੀ ਹੈ। ਬਾਕੀ ਖਾ ਕੇ ਦੇਖਾਂਗੇ ਵੀ ਇਹਦਾ ਟੇਸਟ ਕਿੱਦਾਂ ਦਾ ਹੈਗਾ ਏ। ਤੇ ਲਓ ਜੀ, ਪਾ ਦਿੰਦੇ ਜੀ ਆਪਾਂ ਹਰਾ ਹਰਾ ਧਨੀਆ ਤੇ ਫਿਰ ਤੁਹਾਨੂੰ ਟੇਸਟ ਕਰਕੇ ਦੱਸਾਂਗੇ ਕਿਸ ਤਰ੍ਹਾਂ ਦੀ ਬਣੀ ਹੈ ਆਪਣੀ ਭੁਰਜੀ। ਓਹੋ ਵਾਹ ਜੀ ਵਾਹ, ਦੇਖੋ ਜੀ ਕਿੰਨੀ ਵਧੀਆ ਲੱਗ ਰਹੀ ਹੈ, ਦੇਖਣ ਨੂੰ ਵੀ ਬੜੀ ਟੇਸਟੀ ਲੱਗ ਰਹੀ ਹੈ, ਪੂਰੀ ਚਟਪਟੀ ਜਿਹੀ ਸਬਜ਼ੀ ਲੱਗ ਰਹੀ ਹੈ, ਕਰਾਰੀ ਕਰਾਰੀ। ਤੇ ਚਲੋ ਜੀ, ਜ਼ਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਲਓ ਜੀ, ਖਾਓ ਸਪੈਸ਼ਲ ਸਬਜ਼ੀ, ਫਸਟ ਟਾਈਮ ਖਾ ਰਹੇ ਹਾਂ ਆਪਾਂ ਤਾਂ। ਵੈਸੇ ਮੈਂ ਦੇਖਿਆ ਸੀ ਟੇਸਟ ਬਹੁਤ ਹੀ ਟੇਸਟੀ ਬਣੀ ਹੋਈ ਹੈ, ਪਾਲਕ ਦੀ ਭੁਰਜੀ ਨਾਲੋਂ ਕਿਤੇ ਜ਼ਿਆਦਾ ਟੇਸਟੀ ਹੈ।
ਹੂੰ।
ਹੈ ਨਾ, ਹੈ ਨਹੀਂ ਗੱਲ, ਸਹੀ ਗੱਲ ਹੈ। ਪਾਲਕ ਦੀ ਭੁਰਜੀ ਤਾਂ ਹਲੇ ਫਿਰ ਵੀ ਗਿੱਲੀ ਗਿੱਲੀ ਜਿਹੀ ਰਹਿ ਜਾਂਦੀ ਹੈ ਨਾ, ਮਤਲਬ ਇਹ ਬਹੁਤ ਸਵਾਦ ਹੈ, ਮੈਨੂੰ ਵੀ ਬੜੀ ਟੇਸਟੀ ਲੱਗੀ।
ਇਹ ਜ਼ਿਆਦਾ ਸਵਾਦ ਆ।
ਚੱਲ ਇਹ ਬਣਾਇਆ ਕਰਾਂਗੇ ਹੁਣ ਅੱਗੇ ਤੋਂ।
ਆਲੂ ਆਲੂ ਵਧੀਆ ਲੱਗੇ ਨੇ।
ਹਾਂ ਨਹੀਂ, ਆਲੂ ਵੀ ਵਧੀਆ ਲੱਗ ਰਿਹਾ ਵਿੱਚ ਬਣਾ ਪਾਏ ਹੋਏ। ਹਾਂਜੀ, ਸ਼ਾਮ ਦੇ ਵੱਜ ਗਏ ਨੇ ਜੀ 4:15 ਤੇ ਮੈਂ ਥੋੜ੍ਹੀ ਰੈਸਟ ਵਗੈਰਾ ਕਰਕੇ ਹੁਣ ਨਹਾ ਨੂਹ ਕੇ ਮੈਂ ਬੈਠੀ ਸੀ ਤੇ ਹੁਣੇ ਫੋਨ ਆਇਆ ਸੀਗਾ ਡਾਕਟਰ ਸਾਹਿਬ ਨੂੰ ਕਿ ਨਿਸ਼ੂ ਦੇ ਪਾਪਾ ਆ ਰਹੇ ਨੇ ਖਬਰਸਾਰ ਲੈਣ। ਤੇ ਚਲੋ ਜੀ, ਮਿਲਦੇ ਆ ਫਿਰ ਆਪਾਂ ਉਹਨਾਂ ਨੂੰ ਆਉਣਗੇ ਜਦੋਂ। ਵੈਸੇ ਮੈਂ ਵੀਡੀਓ ਦਾ ਇੱਥੇ ਹੀ ਐਂਡ ਕਰਦੀ ਹਾਂ ਤੇ ਆਪਾਂ ਨੈਕਸਟ ਵਲੌਗ ਦੇ ਵਿੱਚ ਫਿਰ ਮਿਲਾਂਗੇ ਜੀ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ ਪਰਮਾਤਮਾ ਸਭ ਨੂੰ।